ਹੁਸ਼ਿਆਰਪੁਰ 'ਚ ਟੋਲ ਪਲਾਜ਼ਾ ਤੇ ਬੇਰਹਿਮੀ ਨਾਲ ਹੋ ਰਹੀ ਮਾਰਕੁੱਟ ਤੋਂ ਇੱਕੋ ਸਵਾਲ ਉੱਠਦਾ ਹੈ ਕਿ ਪੰਜਾਬ 'ਚ ਗੁੰਡਾਗਰਦੀ ਕਦੋਂ ਰੁਕੇਗੀ? ਇਹ CCTV ਤਸਵੀਰਾਂ 3 ਦਿਨ ਪਹਿਲਾਂ ਵਾਪਰੀ ਘਟਨਾ ਦੀਆਂ ਨੇ। ਰੋਡ ਅਤੇ ਗੰਡਾਸੇ ਨਾਲ ਇਹਨਾਂ ਨੌਜਵਾਨਾਂ ਦਾ ਇਹ ਝੁੰਡ ਟੁੱਟ ਕੇ ਪਿਆ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਹਰਸੇ ਮਾਨਸਰ ਟੋਲ ਪਲਾਜ਼ਾ ਤੇ ਇੱਕ ਮੁਲਾਜ਼ਮ ਤੇ। ਵਜ੍ਹਾ ਪਰਚੀ ਕਟਾਉਣ ਨੂੰ ਲੈ ਕੇ ਵਿਵਾਦ ਸੀ। ਟਰਾਲੀ ਦੀ ਪਰਚੀ ਕਟਾਉਣ ਨੂੰ ਲੈ ਕੇ ਪਲਾਜ਼ਾ ਦੇ ਮੁਲਾਜ਼ਮਾਂ ਨਾਲ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਦੇਰ ਸ਼ਾਮ ਸਵਿਫਟ ਗੱਡੀ 'ਚ ਕੁਝ ਨੌਜਵਾਨ ਪਹੁੰਚੇ। ਪਹਿਲਾਂ ਤਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗਾ ਕਿ ਮਾਮਲਾ ਕੀ ਹੈ। ਮੁਲਾਜ਼ਮ ਨੂੰ ਇਹ ਨੌਜਵਾਨ ਆਪਣੇ ਨਾਲ ਲੈ ਗਏ। ਫਿਰ ਅਚਾਨਕ ਉਸ ਤੇ ਸਾਰਿਆਂ ਨੇ ਡਾਂਗਾ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਕੁੱਟਮਾਰ ਹੁੰਦੀ ਦੇਖ ਪਲਾਜ਼ਾ ਦਾ ਸਿਕਿਉਰਿਟੀ ਗਾਰਡ ਵੀ ਪਹੁੰਚਿਆ, ਨਾਲ ਬਾਕੀ ਲੋਕ ਵੀ ਇਕੱਠੇ ਹੋਣੇ ਸ਼ੁਰੂ ਹੋਏ। ਭੀੜ ਵਧਦੀ ਦੇਖ ਨੌਜਵਾਨ ਆਪਣੀ ਗੱਡੀ ਵੱਲ ਮੁੜ ਗਏ। ਕੁੱਟ ਖਾ ਰਿਹਾ ਨੌਜਵਾਨ ਮੋਟਰਸਾਈਕਲ ਲੈ ਕੇ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਭੱਜਿਆ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਜਿਹੜੀ ਕਾਰ 'ਚ ਨੌਜਵਾਨ ਆਏ ਸੀ, ਉਸ ਤੇ ਨੰਬਰ ਕਿਸੇ ਸਕੂਟਰ ਦਾ ਲਗਾਇਆ ਗਿਆ ਸੀ।
ਮਿਲੀ ਭੁਗਤ ਕਰਕੇ ਮੈਨੇਜਰ ਟਰਾਲੀਆਂ ਟਰੂਲੀਆਂ ਲੰਘਾਈ ਜਾਂਦੇ ਬਿਨਾਂ ਮਤਲਬ। ਉਹ ਕਿਤੇ ਆਏ ਸੀ ਵੀ ਸਾਡੀ ਟਰਾਲੀ ਲੰਘਾ ਦੇ, ਤੇ ਫੁਟੇਜ ਦੇਖੀ, ਫੁਟੇਜ ਤੇ ਹਜੇ ਕਾਰ ਦਾ ਨੰਬਰ ਕਲੀਅਰ ਨਹੀਂ, ਕਾਰ ਨੰਬਰ ਜੇ ਦੇਖੀਏ ਸਕੂਟਰ ਨੰਬਰ ਆ ਰਿਹਾ, ਪਰ ਉਹ ਬਾਈ ਨੇ ਪਰਚਾ ਦੇ ਦਿੱਤਾ।